ਦੋਸਤੋ, ਬੱਚੇ ਨੂੰ ਤੇ ਬੱਚੇ ਵਰਗੇ ਦਿਮਾਗੀ ਇਨਸਾਨ ਨੂੰ ਸਮਝਾਉਣਾ ਸਭ ਤੋਂ ਵੱਧ ਔਖਾ। ਅਕਬਰ ਦੇ ਦਰਬਾਰ ਦੇ ਵਿੱਚ ਬੀਰਬਲ ਆਇਆ ਲੇਟ। ਉਹਨੂੰ ਪੁੱਛਿਆ, "ਲੇਟ ਕਿਉਂ?" ਕਹਿੰਦਾ, "ਬੱਚਾ ਰੋਂਦਾ ਸੀ, ਚੁੱਪ ਕਰਾਉਂਦਿਆਂ ਲੇਟ ਹੋ ਗਿਆ।" ਅਕਬਰ ਕਹਿੰਦਾ, "ਇਹ ਕਿੱਡੀ ਗੱਲ, ਲਿਆ ਹਾਂ ਬੱਚਾ ਕਿੱਥੇ, ਮੈਂ ਚੁੱਪ ਕਰਾ ਕੇ ਦੱਸਦਾ 1 ਮਿੰਟ 'ਚ।" ਬੱਚੇ ਨੂੰ ਪੇਸ਼ ਕੀਤਾ। ਬੱਚਾ ਅੱਗੇ ਆਇਆ, ਚੁੱਕਿਆ ਅਕਬਰ ਨੇ। ਅਕਬਰ ਕੇ ਬਥੇਰਾ ਉਹਨੂੰ ਲੱਲ੍ਹ ਚੋਪੇ ਕੀਤੇ, ਉਹ ਨਾ ਚੁੱਪ ਕੀਤਾ। ਕਹਿੰਦਾ, "ਦੱਸ ਤੂੰ ਰੋਨਾ ਕਿਉਂ ਆ, ਤੂੰ ਲੈਣਾ ਕੀ ਆ?" ਕਹਿੰਦਾ, "ਮੈਂ ਲੈਣਾ ਕੁੱਜੀ ਤੇ ਇੱਕ ਹਾਥੀ।" ਕਹਿੰਦਾ, "ਲਿਆ ਕੇ ਦਿਓ ਜੀ।" ਕੁੱਜੀ ਤੇ ਇੱਕ ਹਾਥੀ ਦਿੱਤਾ, ਹਾਜ਼ਰ ਕੀਤਾ। ਉਹ ਫੇਰ ਨਾ ਚੁੱਪ ਕਰੇ ਰੋਣੋਂ। ਕਹਿੰਦਾ, "ਹੁਣ ਕਿਉਂ ਰੋਨਾ?" ਹੁਣ ਕਹਿੰਦਾ, "ਮੈਂ ਹਾਥੀ ਕੁੱਜੀ ਦੇ ਵਿੱਚ ਪਾਉਣਾ।" ਉਹਦੀ ਜਿੱਦ ਫੇਰ ਬਰਕਰਾਰ, ਰੋਈ ਜਾਏ, ਫੇਰ ਨਾ ਹਟੇ। ਉਹਨੂੰ ਬਥੇਰਾ ਸਮਝਾਏ, ਭਈ ਹਾਥੀ ਜਿਹੜਾ ਕੁੱਜੀ ਦੇ ਵਿੱਚ ਨਹੀਂ ਪੈਂਦਾ ਹੁੰਦਾ। ਉਹ ਨਾ ਮੰਨੇ, ਰੋਈ ਜਾਏ। ਉਹ ਕਹਿਣ ਲੱਗਾ, ਅਕਬਰ ਕਹਿੰਦਾ, "ਬੀਰਬਲ ਭਰਾ, ਤੂੰ ਠੀਕ ਹੀ ਕਹਿੰਦਾ ਸੀ।" ਕਹਿੰਦਾ, ਬੱਚੇ ਨੂੰ ਤੇ ਬੱਚੇ ਵਰਗੇ ਇਨਸਾਨ ਨੂੰ ਸਮਝਾਉਣਾ ਸਭ ਤੋਂ ਵੱਧ ਔਖਾ ਹੈ। ਸੋ ਹੇ ਸੱਜਣੋ, ਨਾਸਮਝ ਬੱਚੇ ਦੀ ਜਾਂ ਇਨਸਾਨ ਦੀ ਸੈਟਿਸਫੈਕਸ਼ਨ ਸਭ ਤੋਂ ਔਖੀ ਹੈ ਦੁਨੀਆ ਦੇ ਉੱਤੇ। ਧੰਨਵਾਦ, thank you.